ਹਰ ਇੱਕ ਪੰਜਾਬੀ ਦਾ ਫਰਜ਼ ਆਪਣੇ ਪੰਜਾਬ ਨੂੰ ਬਚਾਉਣਾ, ਕਿਉਂਕਿ ਪੰਜਾਬ ਅੱਜ ਕੰਗਲਾ ਪੰਜਾਬ ਬਣਾਤਾ ਇਹਨਾਂ ਸਰਕਾਰਾਂ ਨੇ। ਆਓ ਆਪਾਂ ਗਰਾਊਂਡ ਲੈਵਲ ਤੋਂ ਉੱਠ ਕੇ ਮਿਹਨਤ ਕਰੀਏ, ਪਿੰਡਾਂ 'ਚ ਜਾਈਏ, ਲੋਕਾਂ ਨੂੰ ਮਿਲੀਏ, ਉਹਨਾਂ ਦੀਆਂ ਸਮੱਸਿਆਵਾਂ ਸੁਣੀਏ ਤੇ ਗਰਾਊਂਡ ਲੈਵਲ ਸ਼ੁਰੂ ਤੋਂ ਇਹਨਾਂ ਜਿਹੜੇ ਮੁੱਦੇ ਮੈਂ ਤੁਹਾਨੂੰ ਦੱਸਿਆ, ਇਹਨਾਂ ਤੇ ਵਿਚਾਰ ਚਰਚਾ ਕਰੀਏ ਤੇ ਇਹਨਾਂ ਨੂੰ ਠੱਲ ਪਾਈਏ। ਬਾਈ ਲੱਖਾ ਸਿੰਘ ਸਿਧਾਣਾ ਦੀ ਅਗਵਾਈ ਦੇ ਹੇਠ ਯਾਤਰਾ ਚੱਲਣੀ ਹੈ। ਯਾਤਰਾ ਪੂਰੇ ਪੰਜਾਬ ਦੇ ਵਿੱਚ ਜਾਣੀ ਹੈ, ਹਰ ਪਿੰਡ ਤੱਕ ਜਾਣੀ ਹੈ। ਯਾਤਰਾ ਦਾ ਮੇਨ ਮੁੱਦਾ ਹੋਊਗਾ ਪੰਜਾਬੀ ਮਾਂ ਬੋਲੀ ਨੂੰ ਕਿਵੇਂ ਬਚਾਉਣਾ, ਸਾਡੇ ਪਾਣੀਆਂ ਨੂੰ ਕਿਵੇਂ ਬਚਾਉਣਾ, ਸਾਡੀ ਜ਼ਬਾਨੀ ਨੂੰ ਕਿਵੇਂ ਬਚਾਉਣਾ ਤੇ ਪੰਜਾਬ ਦੇ ਜੋ ਅਸਲ ਮੁੱਦੇ ਹੈ, ਚਿੱਟੇ ਦੀ ਜੜ ਕਿਵੇਂ ਪੱਟਣੀ ਹੈ। ਇਹਨਾਂ ਮੁੱਦਿਆਂ ਤੇ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਨਾਲ ਵਿਚਾਰ ਚਰਚਾ ਹੋਊਗੀ, ਉਹਨਾਂ ਨਾਲ ਰਾਏ ਕੀਤੀ ਜਾਊਗੀ ਤੇ ਪੰਜਾਬ ਨੂੰ ਬਚਾਉਣ ਦੇ ਲਈ ਹਰ ਕਦਮ ਚੁੱਕਿਆ ਜਾਊਗਾ। ਹਾਂਜੀ ਪੰਜਾਬੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਪੰਜਾਬੀਅਤ ਜਿੰਦਾਬਾਦ, ਪੰਜਾਬੀ ਮਾਂ ਬੋਲੀ ਜਿੰਦਾਬਾਦ। ਇੱਕ ਬੇਨਤੀ ਲੈ ਕੇ ਆਇਆਂਗੇ, ਬਾਈ ਲੱਖਾ ਸਿੰਘ ਸਿਧਾਣਾ ਦੀ ਅਗਵਾਈ ਦੇ ਹੇਠ ਯਾਤਰਾ ਚੱਲਣੀ ਹੈ। ਯਾਤਰਾ ਪੂਰੇ ਪੰਜਾਬ ਦੇ ਵਿੱਚ ਜਾਣੀ ਹੈ, ਹਰ ਪਿੰਡ ਤੱਕ ਜਾਣੀ ਹੈ। ਯਾਤਰਾ ਦਾ ਮੇਨ ਮੁੱਦਾ ਹੋਊਗਾ ਪੰਜਾਬੀ ਮਾਂ ਬੋਲੀ ਨੂੰ ਕਿਵੇਂ ਬਚਾਉਣਾ, ਸਾਡੇ ਪਾਣੀਆਂ ਨੂੰ ਕਿਵੇਂ ਬਚਾਉਣਾ, ਸਾਡੀ ਜ਼ਬਾਨੀ ਨੂੰ ਕਿਵੇਂ ਬਚਾਉਣਾ ਤੇ ਪੰਜਾਬ ਦੇ ਜੋ ਅਸਲ ਮੁੱਦੇ ਹੈ, ਚਿੱਟੇ ਦੀ ਜੜ ਕਿਵੇਂ ਪੱਟਣੀ ਹੈ। ਇਹਨਾਂ ਮੁੱਦਿਆਂ ਤੇ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਨਾਲ ਵਿਚਾਰ ਚਰਚਾ ਹੋਊਗੀ, ਉਹਨਾਂ ਨਾਲ ਰਾਏ ਕੀਤੀ ਜਾਊਗੀ ਤੇ ਪੰਜਾਬ ਨੂੰ ਬਚਾਉਣ ਦੇ ਲਈ ਹਰ ਕਦਮ ਚੁੱਕਿਆ ਜਾਊਗਾ। ਚਾਲੇ ਪਾਉਣੇ ਆ ਦਮਦਮਾ ਸਾਹਿਬ ਦੀ ਧਰਤੀ ਤੋਂ, ਤਲਵੰਡੀ ਸਾਬੋ ਤੋਂ, ਆਪਣੇ ਤਖਤ ਤੋਂ ਆਪਣੇ ਤੋਂ ਚੱਲਣਾ ਤੇ 14 ਜਨਵਰੀ ਤੋਂ ਲੈ ਕੇ ਅੱਗੇ ਜਿੰਨੇ ਵੀ ਦਿਨਾਂ ਤੱਕ ਪੂਰੇ ਪੰਜਾਬ 'ਚ ਪਹੁੰਚਿਆ ਜਾਊਗਾ ਜਾਂ ਜਿੰਨੇ ਵੀ ਹਲਕੇ ਕੱਢੇ ਜਾਣਗੇ ਕੱਢਾਂਗੇ। ਤੇ ਕੱਲ ਨੂੰ ਜ਼ਰੂਰ ਬਾਈ ਸਾਰੇ ਪਹੁੰਚੋ ਤਾਂ ਜੋ ਆਪਾਂ ਆਪਣੇ ਪੰਜਾਬ ਨੂੰ ਬਚਾਉਣ ਲਈ ਉਪਰਾਲੇ ਕਰੀਏ। ਹਰ ਇੱਕ ਪੰਜਾਬੀ ਦਾ ਫਰਜ਼ ਆਪਣੇ ਪੰਜਾਬ ਨੂੰ ਬਚਾਉਣਾ, ਕਿਉਂਕਿ ਪੰਜਾਬ ਅੱਜ ਕੰਗਲਾ ਪੰਜਾਬ ਬਣਾਤਾ ਇਹਨਾਂ ਸਰਕਾਰਾਂ ਨੇ। ਆਓ ਆਪਾਂ ਗਰਾਊਂਡ ਲੈਵਲ ਤੋਂ ਉੱਠ ਕੇ ਮਿਹਨਤ ਕਰੀਏ, ਪਿੰਡਾਂ 'ਚ ਜਾਈਏ, ਲੋਕਾਂ ਨੂੰ ਮਿਲੀਏ, ਉਹਨਾਂ ਦੀਆਂ ਸਮੱਸਿਆਵਾਂ ਸੁਣੀਏ ਤੇ ਗਰਾਊਂਡ ਲੈਵਲ ਸ਼ੁਰੂ ਤੋਂ ਇਹਨਾਂ ਜਿਹੜੇ ਮੁੱਦੇ ਮੈਂ ਤੁਹਾਨੂੰ ਦੱਸਿਆ, ਇਹਨਾਂ ਤੇ ਵਿਚਾਰ ਚਰਚਾ ਕਰੀਏ ਤੇ ਇਹਨਾਂ ਨੂੰ ਠੱਲ ਪਾਈਏ। ਆਓ ਇਕੱਠੇ ਹੋ ਕੇ ਕੱਲ ਨੂੰ ਬਾਈ ਆਪਾਂ ਤਲਵੰਡੀ ਸਾਬੋ ਤੋਂ ਚੱਲੀਏ। ਜਿਉਂਦੇ ਵਸਦੇ ਰਹੋ। ਹਾਂਜੀ ਪੰਜਾਬੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਪੰਜਾਬੀਅਤ ਜਿੰਦਾਬਾਦ, ਪੰਜਾਬੀ ਮਾਂ ਬੋਲੀ ਜਿੰਦਾਬਾਦ। ਇੱਕ ਬੇਨਤੀ ਲੈ ਕੇ ਆਇਆਂਗੇ, ਬਾਈ ਲੱਖਾ ਸਿੰਘ ਸਿਧਾਣਾ ਦੀ ਅਗਵਾਈ ਦੇ ਹੇਠ ਯਾਤਰਾ ਚੱਲਣੀ ਹੈ। ਯਾਤਰਾ ਪੂਰੇ ਪੰਜਾਬ ਦੇ ਵਿੱਚ ਜਾਣੀ ਹੈ, ਹਰ ਪਿੰਡ ਤੱਕ ਜਾਣੀ ਹੈ। ਯਾਤਰਾ ਦਾ ਮੇਨ ਮੁੱਦਾ ਹੋਊਗਾ ਪੰਜਾਬੀ ਮਾਂ ਬੋਲੀ ਨੂੰ ਕਿਵੇਂ ਬਚਾਉਣਾ, ਸਾਡੇ ਪਾਣੀਆਂ ਨੂੰ ਕਿਵੇਂ ਬਚਾਉਣਾ, ਸਾਡੀ ਜ਼ਬਾਨੀ ਨੂੰ ਕਿਵੇਂ ਬਚਾਉਣਾ ਤੇ ਪੰਜਾਬ ਦੇ ਜੋ ਅਸਲ ਮੁੱਦੇ ਹੈ, ਚਿੱਟੇ ਦੀ ਜੜ ਕਿਵੇਂ ਪੱਟਣੀ ਹੈ। ਇਹਨਾਂ ਮੁੱਦਿਆਂ ਤੇ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਨਾਲ ਵਿਚਾਰ ਚਰਚਾ ਹੋਊਗੀ, ਉਹਨਾਂ ਨਾਲ ਰਾਏ ਕੀਤੀ ਜਾਊਗੀ ਤੇ ਪੰਜਾਬ ਨੂੰ ਬਚਾਉਣ ਦੇ ਲਈ ਹਰ ਕਦਮ ਚੁੱਕਿਆ ਜਾਊਗਾ। ਚਾਲੇ ਪਾਉਣੇ ਆ ਦਮਦਮਾ ਸਾਹਿਬ ਦੀ ਧਰਤੀ ਤੋਂ, ਤਲਵੰਡੀ ਸਾਬੋ ਤੋਂ, ਆਪਾਂ ਨੇ ਤਖਤ ਤੋਂ ਆਪਣੇ ਤੋਂ ਚੱਲਣਾ ਤੇ 14 ਜਨਵਰੀ ਤੋਂ ਲੈ ਕੇ ਅੱਗੇ ਜਿੰਨੇ ਵੀ ਦਿਨਾਂ ਤੱਕ ਪੂਰੇ ਪੰਜਾਬ 'ਚ ਪਹੁੰਚਿਆ ਜਾਊਗਾ ਜਾਂ ਜਿੰਨੇ ਵੀ ਹਲਕੇ ਕੱਢੇ ਜਾਣਗੇ ਕੱਢਾਂਗੇ। ਤੇ ਕੱਲ ਨੂੰ ਜ਼ਰੂਰ ਬਾਈ ਸਾਰੇ ਪਹੁੰਚੋ ਤਾਂ ਜੋ ਆਪਾਂ ਆਪਣੇ ਪੰਜਾਬ ਨੂੰ ਬਚਾਉਣ ਲਈ ਉਪਰਾਲੇ ਕਰੀਏ। ਹਰ ਇੱਕ ਪੰਜਾਬੀ ਦਾ ਫਰਜ਼ ਆਪਣੇ ਪੰਜਾਬ ਨੂੰ ਬਚਾਉਣਾ, ਕਿਉਂਕਿ ਪੰਜਾਬ ਅੱਜ ਕੰਗਲਾ ਪੰਜਾਬ ਬਣਾਤਾ ਇਹਨਾਂ ਸਰਕਾਰਾਂ ਨੇ। ਆਓ ਆਪਾਂ ਗਰਾਊਂਡ ਲੈਵਲ ਤੋਂ ਉੱਠ ਕੇ ਮਿਹਨਤ ਕਰੀਏ, ਪਿੰਡਾਂ 'ਚ ਜਾਈਏ, ਲੋਕਾਂ ਨੂੰ ਮਿਲੀਏ, ਉਹਨਾਂ ਦੀਆਂ ਸਮੱਸਿਆਵਾਂ ਸੁਣੀਏ ਤੇ ਗਰਾਊਂਡ ਲੈਵਲ ਸ਼ੁਰੂ ਤੋਂ ਇਹਨਾਂ ਜਿਹੜੇ ਮੁੱਦੇ ਮੈਂ ਤੁਹਾਨੂੰ ਦੱਸਿਆ ਇਹਨਾਂ ਤੇ ਵਿਚਾਰ ਚਰਚਾ ਕਰੀਏ ਤੇ ਇਹਨਾਂ ਨੂੰ ਠੱਲ ਪਾਈਏ। ਆਓ ਇਕੱਠੇ ਹੋ ਕੇ ਕੱਲ ਨੂੰ ਬਾਈ ਆਪਾਂ ਤਲਵੰਡੀ ਸਾਬੋ ਤੋਂ ਚੱਲੀਏ। ਜਿਉਂਦੇ ਵਸਦੇ ਰਹੋ।